ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਗ ਪੰਕਜ ਬੰਦਨ, ਪਗ ਪੰਕਜ ਬੰਦਨ। ਸਿਮਰੋ ਗੁਰੂ ਅੰਗਦ ਦੂਖ ਨਿਕੰਦਨ। ਗੁਰੂ ਅਮਰਦਾਸ ਹਿਰਦੈ ਨਿਤ ਧਿਆਵ, ਹਿਰਦੈ ਨਿਤ ਧਿਆਵ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਗੁਰੂ ਅਰਜਨ ਬਿਘਨਨ ਕੇ ਨਾਸ਼ਕ, ਬਿਘਨਨ ਕੇ ਨਾਸ਼ਕ। ਸ੍ਰੀ ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਗੁਰੂ ਕ੍ਰਿਸ਼ਨ ਮਨਾਇ ਬਹੋਰੀ। ਗੁਰੂ ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰ ਤਰਾ ਤਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ ਜੀ। ਬੰਦੋ ਬਾਰ ਬਾਰ ਜਗਦੀਸਾ। ਜਾ ਮੈਂ ਅੰਮ੍ਰਿਤ ਗਿਆਨ ਹੈ ਮਾਨਤ ਭਗਤ ਬਿਰਾਦ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਤ ਬੰਦੋ ਕਰ ਅਨੁਰਾਧ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸ਼ਨ ਸੋਏ। ਸ੍ਰੀ ਮੁਖਵਾਕ ਸ਼ਲੋਕ ਮਹੱਲਾ ਪਹਿਲਾ। ਵੈਦ ਬੁਲਾਇਆ ਵੈਦਗੀ ਪਕੜ ਢੋਲੇ ਬਹਾ। ਭੋਲਾ ਵੈਦ ਨ ਜਾਣਈ ਕਰਕ ਕਲੇਜੇ ਮਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦ ਭਾਈ ਸੰਗਤ ਸਿੰਘ ਜੀ ਸੱਚਖੰਡ ਵਾਸੀ ਸੰਤ ਬਾਬਾ ਹਰਨੇਕ ਸਿੰਘ ਜੀ ਮਹਾਰਾਜ ਜੀ ਦੇ ਤਪ ਸਥਾਨਾਂ ਤੇ ਸੰਧਿਆ ਵੇਲੇ ਨੂੰ ਮੁੱਖ ਰੱਖਦੇ ਹੋਇਆਂ ਰੋਜ਼ਾਨਾ ਅਨੁਸਾਰ ਲੜੀਵਾਰ ਕਥਾ ਚੱਲ ਰਹੀ ਹੈ। ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਸਰਵਣ ਕੀਤਾ ਸੀ ਵੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਮਾਤਾ ਜੀ ਨੂੰ ਸਮਝਾਉਂਦੇ ਨੇ ਅਤੇ ਫਿਰ ਉਸ ਨੂੰ ਆਖਿਆ ਜਾਂਦਾ ਹੈ ਵੀ ਤੁਹਾਨੂੰ ਕੋਈ ਰੋਗ ਤਾਂ ਨਹੀਂ ਲੱਗਿਆ ਹੋਇਆ, ਕੋਈ ਟੈਨਸ਼ਨ, ਕੋਈ ਰੋਗ, ਕੋਈ ਬਿਮਾਰੀ ਤਾਂ ਨਹੀਂ ਲੱਗੀ ਹੋਈ। ਤਾਂ ਫਿਰ ਮਹਿਤਾ ਕਾਲੂ ਜੀ ਇੱਕ ਵੈਦ ਨੂੰ ਬੁਲਾਉਂਦੇ ਨੇ। ਘਰ ਦੇ ਵਿੱਚ ਵੈਦ ਆਉਂਦਾ ਹੈ। ਜਦੋਂ ਉਹ ਹੱਥ ਫੜਨ ਲੱਗਾ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਾਵਾਨ ਤੇ ਬੁੱਧੀਵਾਨ ਕਮਲਾਂ ਵਾਲੇ ਸਰੀਰ ਵਿੱਚ ਅਤੇ ਸੁੱਖਾਂ ਦੇ ਘਰ ਵਿੱਚ ਵੈਦ ਨੇ ਬਚਨ ਕਹੇ। ਇੱਥੋਂ ਤੱਕ ਦੀ ਵਿਚਾਰ ਆਪਾਂ ਸਰਵਣ ਕੀਤੀ ਸੀ। ਹੁਣ ਅੱਜ ਆਰੰਭ ਕਰਨ ਤੋਂ ਪਹਿਲਾਂ ਸਾਹਿਬਾ ਦੇ ਪਾਵਨ ਚਰਨਾਂ ਝੁਕਾਈਏ ਸੀਸ। ਕਰੋ ਰਸਨਾ ਪਵਿੱਤਰ ਜੀ, ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵੈਦ ਬੁਲਾਇਆ ਵੈਦ ਕੀ ਪਕੜ ਡੋਲੇ ਬਾਹੇ, ਓਲਾ ਵੈਦ ਨ ਜਾਣਈ ਕਰਕ ਕਲੇਜੇ ਮਾਹੇ। ਵੈਦ ਲਿਖਣ ਵਾਸਤੇ ਦਵਾਈ ਵੈਦ ਨੂੰ ਬੁਲਾਇਆ ਹੈ, ਭਾਵ ਦਵਾਈ ਲਿਖਣ ਵਾਸਤੇ ਬੁਲਾਇਆ ਗਿਆ ਹੈ ਅਤੇ ਮੇਰੀ ਬਾਂਹ ਨੂੰ ਫੜ ਕੇ ਨਬਜ਼ ਵੇਖਦਾ ਹੈ। ਇਹ ਨਾ ਜਾਣ ਭਾਵ ਨਾਦਾਨ ਵੈਦ ਇਹ ਨਹੀਂ ਜਾਣਦਾ ਕਿ ਪੀੜ ਤਾਂ ਮੇਰੇ ਮਨ ਦੇ ਵਿੱਚ ਹੈ। ਗਇਓ ਆਦ ਕੋ ਮੈਂ ਰੋਗੂ, ਜੇਤੇ ਮਹਾ ਦੁਖੀ ਸਭ ਲੋਗੂ। ਜਗ ਮੈਂ ਜਨਮ ਮਰਨ ਕੋ ਕਾਰਨ, ਕੈ ਉਪਚਾਰ ਨਾ ਹੋਤ ਨਿਵਾਰਨ। ਆਰੰਭ ਤੋਂ ਹੀ ਮਨੁੱਖ ਦੇ ਮਨ ਦੇ ਵਿੱਚ, ਹਿਰਦੇ ਦੇ ਵਿੱਚ ਹਉਮੈ ਦਾ ਭਾਵ ਹੈ, ਹਉਮੈ ਦਾ ਰੋਗ ਲੱਗਾ ਹੋਇਆ ਹੈ, ਜਿਸ ਤੋਂ ਸਭ ਲੋਕ ਬਹੁਤ ਦੁਖੀ ਹਨ ਅਤੇ ਜਗਤ ਵਿੱਚ ਜਨਮ ਅਤੇ ਮਰਨ ਦੇ ਕਾਰਨ ਕਿਸੇ ਦਵਾਈ ਨਾਲ ਵੀ ਇਹ ਰੋਗ ਨਹੀਂ ਦੂਰ ਹੋ ਸਕਦਾ। ਆਪਨ ਆਪ ਸੋ ਕਰੋ ਹਮਈ ਕਰੋ ਉਧਾਰ, ਕੋ ਕੈਸ ਨਾਮਈ। ਜਿਸ ਵੇਜਸ ਦੇਹੁ ਮੈਂ ਜਾਈ, ਅਬ ਚਲ ਸੁਖ ਵਸਹਿ ਨਾਹੀ। ਜੇ ਤੁਸੀਂ ਆਪਣੇ ਆਪ ਨੂੰ ਹੀ ਰੋਗੀ ਸਮਝਦੇ ਹੋ ਤਾਂ ਫਿਰ ਉਹਨਾਂ ਵਰਗੇ ਅਰੋਗ ਕਿਵੇਂ ਕਰਾਂਗੇ, ਭਾਵ ਤੁਹਾਨੂੰ ਕਿਵੇਂ ਦੱਸਾਂਗੇ। ਜਿਸ ਦਵਾ ਨਾਲ ਹਉਮੈ ਦੂਰ ਹੁੰਦਾ ਹੈ ਅਤੇ ਤਨ ਦੀ ਅਭਿਮਾਸਨੀ, ਭਾਵ ਤਨ ਦੀ ਕਿਹੜਾ ਰੋਗ ਹੈ, ਕਿਸ ਦੇ ਨਾਲ ਇਹ ਦੂਰ ਹੁੰਦਾ ਹੈ ਅਤੇ ਬਨਸਪਤੀ ਦੇ ਸਾਰੇ ਸੁੱਖ ਭਾਵ ਮਿਲਦੇ ਹਨ। ਤੋ ਚਾਰ ਕੇ ਕੋ ਕਰੋ ਨਿਜ ਰਜ ਗਾਏ ਬੈਸ ਬਲ ਸੋ, ਜਨਮ ਮਰਨ ਤੇ ਮੁਕਤਾ ਹੋਈ, ਹੋਰ ਨ ਰੋਗ ਵਿਆਪੈ ਕੋਈ। ਜੇ ਇਲਾਜ ਕੋਈ ਤਾਂ ਨਿੱਜੀ ਦੂਰ ਕਿਸੇ ਦਾ ਕੀ ਸੁੱਖ ਦੂਰ ਹੁੰਦਾ ਹੈ, ਭਾਵ ਦੁੱਖ ਦੂਰ ਹੁੰਦਾ ਹੈ। ਅਸਲ ਵਿੱਚ ਇਹ ਬਹੁਤ ਹੀ ਚੰਗਾ ਵੈਦ ਹੈ। ਜਨਮ ਅਤੇ ਮਰਨ ਤੋਂ ਮੁਕਤ ਹੋਵੇ ਤਾਂ ਦੁਬਾਰਾ ਉਸ ਦਾ ਰੋਗ ਨਾ ਲੱਗੇ, ਭਾਵ ਕੋਈ ਵੀ ਨਾ ਉਸ ਨੂੰ ਰੋਗ ਲੱਗੇ। ਇਹ ਜਿਹਾ ਵੈਦ ਬਹੁਤ ਚੰਗਾ ਹੈ। ਰੁਜ ਸੁਰਖਨ ਤਨ ਦਿਨ ਰੇ ਸੁਨ ਜਾਤ ਡਿਗ ਕਰਨੇ, ਤਉ ਚਾਰੋ ਹਿਰਦੇ ਜਾਊ ਤਾ ਕੋ ਤੁਮਾਰੇ ਬਾਹੂ। ਬਿਮਾਰੀ ਜਾਂਚਣ ਅਤੇ ਇਸ ਨੂੰ ਦੂਰ ਕਰਨ ਲਈ ਕਰਨਾ ਚਾਹੀਦਾ ਹੈ। ਜੇ ਤੁਸੀਂ ਇਸ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਹੇ ਵੈਦ, ਮੇਰਾ ਟਿਕਾ ਕੇ ਸੁਣੋ, ਮੇਰਾ ਮਨ ਨੂੰ ਟਿਕਾ ਕੇ ਇੱਕ ਵਾਰੀ ਧਿਆਨ ਨਾਲ ਹਿਰਦੇ ਨਾਲ ਆਪਣੇ ਵਿਚਾਰੋ ਅਤੇ ਉਸ ਨੂੰ ਆਪਣੇ ਮਨ ਦੇ ਵਿੱਚ ਉਚਾਰਨ ਕਰੋ। ਇਹ ਸਭ ਕੁਛ ਤੇਰੀ ਖਾਤਰ ਹੈ, ਭਾਵ ਮੈਂ ਤੇਰੀ ਖਾਤਰ ਹੀ ਹਾਂ। ਅਸ ਵਿਦ ਸੁਣੇ ਬੈਦ ਵਚ ਤਬਹੀ, ਨਿਸਮੈ ਹੋਏ ਵਿਚਾਰ ਤਬਹੀ, ਕੋ ਕੋ ਨਰ ਤੈ ਉਚਾਰੀ, ਸੁਨਤ ਹੋਤ ਕਉ ਨੈਣ ਨਿਹਾਰੀ। ਵੈਦ ਨੇ ਜਦ ਗੁਰੂ ਜੀ ਦੇ ਇਹ ਵਚਨ ਸ਼ਬਦ ਸੁਣ ਕੇ ਬੜਾ ਹੈਰਾਨ ਹੋਇਆ ਤੇ ਕਹਿਣ ਲੱਗਾ, ਅਜਿਹੇ ਗੁਣ ਵਾਲੇ ਵਿਅਕਤੀ ਮਨੁੱਖ ਭਾਵ ਹੀ ਹੋਣੇ ਚਾਹੀਦੇ ਨੇ। ਹੁਣ ਤੱਕ ਅਜਿਹੇ ਗੁਣਾਂ ਵਾਲੇ ਮੈਂ ਕੋਈ ਨਹੀਂ ਵੇਖਿਆ ਅਤੇ ਪਰ ਅੱਜ ਮੈਂ ਅੱਖੀਂ ਵੇਖ ਰਿਹਾ ਹਾਂ। ਸਤਿਗੁਰੂ ਜੀ ਦਾ ਫਰਮਾਨ ਹੈ, ਅੱਖੀਂ ਦੇਖ ਨਾ ਰੰਗੀਆ ਬਹੁ ਰੰਗ ਤਮਾਸ਼ੇ। ਅੱਖੀਂ ਦੇਖ ਰਿਹਾ ਹਾਂ। ਕਲਾਵਾਨ ਇਹ ਅਤ ਤਾਰਾ, ਮੂਝ ਦਿਓ ਏ ਹੋਏ ਨਿਸਤਾਰਾ। ਅਬ ਵਿਚਾਰ ਕਰ ਵੈਦ ਆਨਾ, ਬੰਦ ਹਾਥ ਕੋ ਵਚਨ ਵਗਾਨਾ। ਇਹ ਕਲਾਵਾਨ ਸੱਚ ਦਾ ਅਵਤਾਰ ਹੈ, ਇਹ ਤਾਂ ਸੱਚ ਦਾ ਅਵਤਾਰ ਨੇ। ਮੈਂ ਤਾਂ ਨਿਸ਼ਚਾ ਕਰਕੇ ਬੁੱਝ ਗਿਆ ਹਾਂ। ਅਤੇ ਇਸ ਤਰ੍ਹਾਂ ਵਿਚਾਰ ਕਰਕੇ ਸਿਆਣੇ ਵੈਦ ਨੇ ਦੋਵੇਂ ਹੱਥ ਜੋੜ ਕੇ ਇਹ ਵਚਨ ਕਹੇ। ਤੁਮਰੇ ਬਚਨ ਸੁਣਨ ਅਭਿਲਾਖਾ, ਵਧੀ ਮੋਹਿ ਮਨ ਕੋ ਤੁਰ ਸਾਖਾ। ਕਰਨਾ ਕੋ ਜੋ ਦਇਆ ਕੋ ਆਪ ਜੋ ਮੁਝ ਸਕਤਾ। ਭਾਵ ਤੁਹਾਡੇ ਬਚਨ ਸੁਣ ਕੇ ਮੇਰੇ ਮਨ ਦੇ ਵਿੱਚ ਪਰਪਲਤਾ ਇੱਛਾ ਪੈਦਾ ਹੋ ਗਈ ਹੈ ਅਤੇ ਇਹ ਆਸ ਇਸ ਤਰ੍ਹਾਂ ਵੱਧਦੀ ਜਾ ਰਹੀ ਹੈ ਜਿਵੇਂ ਦਰਖਤ ਦੀ ਟਾਹਣੀ ਵੱਧਦੀ ਹੋਵੇ। ਇਸ ਕਰਕੇ ਸਦਾ ਬਿਰਤਾਂਤ ਵੇਰਵੇ ਸਹਿਤ ਕਰੋ ਅਤੇ ਤਾਂ ਕਿ ਮੇਰੇ ਮਨ ਨੂੰ ਸ਼ਾਂਤੀ ਪ੍ਰਾਪਤ ਹੋਵੇ। ਕਮਲ ਬਦਨ ਕਰੁਣਾ ਗੁਣ ਮੰਦਰ, ਬੋਲੇ ਵਚਨ ਮ੍ਰਿਗਲ ਸੁੰਦਰ। ਹਉਮੈ ਮਮਤਾ ਗਈ ਸਭ ਉਦਿਆਨ ਕੀ ਮੂਲ ਉਡੇਰੀ। ਕਮਲ ਸਰੀਰ ਅਤੇ ਪਿਆਰ ਦੇ ਗੁਣਾਂ ਦੇ ਘਰ, ਭਾਵ ਗੁਰੂ ਜੀ ਨੇ ਕਮਲ ਸ੍ਰੇਸ਼ਟ ਅਤੇ ਸੁੰਦਰ ਬਚਨ ਬੋਲੇ। ਸਰੀਰ ਵਿੱਚ ਅਜਿਹਾ ਮਮਤਾ ਅਤੇ ਹਉਮੈ ਦਾ ਅਧਿਕ ਵਾਸਾ ਹੋਇਆ ਹੈ ਅਤੇ ਇਹ ਸਾਰੇ ਰੋਗਾਂ ਦੀ ਜੜ੍ਹ ਹੈ। ਆਤਮ ਲਿਖਿਆ ਚੇਤਨ ਜੜ ਦਿਖਸੇ ਨਿਰਧਾਰੋ, ਨਿਰਾਕਰ ਪੁਨ ਜਾਣ ਸੰਗਾ। ਭਰਮ ਭੰਗੈ ਤਬੈ ਰਹੇ ਭੰਗਾ। ਆਤਮਾ ਨੂੰ ਸਰੀਰ ਨਾਲੋਂ ਵੱਖਰਾ ਸਮਝੋ ਅਤੇ ਜੜ ਚੇਤਨ ਦਾ ਚੰਗੀ ਤਰ੍ਹਾਂ ਨਿਰਾਣਾ ਕਰੋ, ਭਾਵ ਨਿਰਾਣਾ ਕਰੋ ਅਤੇ ਨਿਰਵਿਕਾਰ ਨੂੰ ਫਿਰ ਨਿਰਲਾ ਸਮਝੋ, ਭਾਵ ਨਿਰਲਾ ਸਮਝੋ। ਭਰਮ ਨੂੰ ਨਾਸ ਕਰੋ, ਜਦ ਹੀ ਇਹ ਇਸ ਦਾ ਖਾਤਮਾ ਹੋਵੇਗਾ। ਪੁਰਬਨ ਵਰਧਾਨ ਪੂਰਨ ਪ੍ਰਸ਼ੰਸਾ, ਜਰੈ ਨਾਇਓ ਜਲ ਲਿਖਿਓ ਸੰਸਾ। ਸਭ ਜੀਵਨ ਮੈਂ ਮਿੱਤਰੀ ਕਰਨੀ, ਤੈ ਕੋਇ ਅਗਿਤ ਵਰਣੀ। ਪਰਿਆ ਗੁਣ ਪਰਿਆ ਧਨ ਅਤੇ ਪਰਾਈ ਹਿੰਸਾ ਨਿਸੰਦੇਹ ਨਾ ਸਹਾ ਸਕਣ ਵਾਲਾ ਤਾਪ ਸਮਝੋ ਅਤੇ ਸਾਰੇ ਜੀਵਨ ਵਿੱਚ ਮਮਤਾ ਕਰਨੀ ਅਤੇ ਉਸ ਤਾਪ ਨੂੰ ਦੂਰ ਕਰਨ ਵਾਲੀ ਚੰਗੀ ਦਵਾ ਹੈ। ਜੋ ਤਨ ਸੁਖ ਲਗ ਕਰ ਸੁਖੀਆ, ਤੈਸੀ ਤਦ ਸਭਹਿਨ ਕੋ ਰਖੀਆ। ਨਿਜ ਗੁਣ ਧਨ ਨਿਜ ਜਸ ਕਰਤ ਮਾਨ ਹੈ ਵਡ ਜੀਵਨ। ਜਿਵੇਂ ਮਿੱਤਰਤਾ ਦੋਸਤਾਂ ਨੂੰ ਮਿਲ ਕੇ ਸੁੱਖ ਪ੍ਰਾਪਤ ਹੁੰਦਾ ਹੈ, ਅਜਿਹੀ ਬਿਰਤੀ ਹਰ ਗੈਰ ਵਿਅਕਤੀ ਵਾਸਤੇ ਹੀ ਹੋਣੀ ਚਾਹੀਦੀ ਹੈ। ਨਿੱਜੀ ਗੁਣ ਧਨ, ਨਿੱਜੀ ਸਿਫਤ ਜਾਂ ਵਰਚਸਵ ਮਾਣ ਕਰਨਾ ਇੱਕ ਵੱਡਾ ਪੁਰਾਣਾ ਰੋਗ ਹੈ। ਕਰ ਸਭ ਹਰ ਕੀ ਵਡਿਆਈ, ਹਿਰਦੇ ਗਰੀਬੀ ਚਰਨ ਖਾਈ। ਹਰ ਸਿਮਰਨ ਰੁਚ ਸੋ ਲਿਵ ਲਾਗੀ, ਲਹਿਰ ਰਜ ਭੁਖ ਸੋ ਜਾਗੀ। ਹਰ ਪਾਸੇ ਹਰੀ ਦੀ ਵਡਿਆਈ ਵੇਖ ਕੇ ਹਿਰਦੇ ਵਿੱਚ ਗਰੀਬੀ ਵਰਤਮਾਨ ਹੁੰਦੀ ਹੈ। ਫਿਰ ਇਨਸਾਨ ਦੀ ਹਰੀ ਸਿਮਰਨ ਵਿੱਚ ਲਿਵ ਲੱਗ ਜਾਂਦੀ ਹੈ ਅਤੇ ਉਸ ਆਪਣੇ ਆਪ ਨੂੰ ਅਰੋਗ ਵੇਖਦਾ ਹੈ, ਕਿਉਂਕਿ ਇਸ ਵਿੱਚ ਹਰੀ ਭਗਤੀ ਦੀ ਭੁੱਖ ਜਾਗਦੀ ਹੈ। ਹਿੰਸਾ ਵਸਨਾ ਤ੍ਰਿਸ਼ਨਾ ਜਾਗੀ, ਨਿਨ ਪ੍ਰੀਤ ਸਭ ਸਾਸ਼ੀ। ਮਿਥਿਆ ਸੁਭੈ ਪਦਾਰਥ ਜਾਨੀ, ਇਹ ਚਲਨੀ ਤਹਿ ਕਰਨਾਈ। ਵਿਸ਼ੇ ਤ੍ਰਿਸ਼ਨਾ ਲਾਲਚ ਅਤੇ ਖਾਂਸੀ ਨੇਤਰਪਤ ਵੱਧਦੇ ਰਹਿੰਦੇ ਹਨ, ਕਦੀ ਖਤਮ ਨਹੀਂ ਹੁੰਦੇ ਅਤੇ ਇਹ ਸਾਰੇ ਪਦਾਰਥ ਝੂਠੇ ਸਮਝੋ। ਇਹ ਟਮਟੇ ਪਦਾਰਥ ਭਾਵ ਚਟਪਟੇ ਪਦਾਰਥ ਮਨੁੱਖ ਨੂੰ ਹਾਨੀਕਾਰਕ ਪਹੁੰਚਾਉਂਦੇ ਹਨ। ਕਾਮ ਕ੍ਰੋਧ ਅਰ ਲੋਭ ਮੋਹ ਦੁਖੋ, ਨਿਜ ਸਭ ਜੀਵਨ ਕੀ ਸੁਧ ਸੋਖੋ। ਸਤਿਗੁਰ ਬਚਨ ਤੇ ਸੁਰ ਪੂਰੀ, ਨਿਜ ਸੇਵੈ ਤੈ ਸੋਇ ਦੂਰੀ। ਕਾਮ ਕ੍ਰੋਧ ਲੋਭ ਹੰਕਾਰ ਆਈ ਪ੍ਰੀਤ ਅਤੇ ਬਦਗਾਮ ਵਾਂਗ ਤਿੰਨੇ ਵੱਡੇ ਦੁੱਖ ਹਨ, ਜਿਨ੍ਹਾਂ ਨਾਲ ਜੀਵਨ ਸੋਝੀ ਸਦਾ ਦਿੰਦੀ ਹੈ, ਭਾਵ ਸੋਝੀ ਨਹੀਂ ਪੈਂਦੀ ਅਤੇ ਜਿਸ ਤਰ੍ਹਾਂ ਕਿਸੇ ਮਨੁੱਖ ਨੂੰ ਸੋਝੀਹੀਣ ਹੋ ਗਿਆ ਹੈ ਅਤੇ ਪਰ ਸਤਿਗੁਰ ਦੇ ਵਚਨ ਮਾਰੇ ਹੋਏ ਤਾਂਬੇ ਦੀ ਪੜੀ ਹੈ, ਭਾਵ ਇੱਕ ਤਾਂਬੇ ਦੀ ਪੜੀ ਹੈ, ਜਿਸ ਦਾ ਨਿਤ ਸੇਵਨ ਕਰਨ ਨਾਲ ਸਾਰੇ ਦੁੱਖ ਦੂਰ ਹੁੰਦੇ ਹਨ। ਬਦਨ ਰੋਗ ਕਰ ਬ੍ਰਿੰਦਾ ਦਾਵੈ, ਲਖੈ ਸਭ ਤੇ ਨਿਜ ਮੰਦਾ। ਅਸ ਵਿਦ ਰਜ ਸੋ ਪੂਰਨ, ਤੈ ਸੇਵ ਗੁਰੂ ਪਦ ਰਜ ਚੂਰਨਾ। ਪੁਰਾਣੀ ਨਿੰਦਿਆ ਉਲਟਰੀ ਦਾ ਰੋਗ ਹੈ ਅਤੇ ਆਪਣੇ ਆਪ ਨੂੰ ਸਭ ਨਾਲੋਂ ਮਾੜਾ ਸਮਝਣ ਨਾਲ ਇਹ ਰੋਗ ਦੂਰ ਹੋ ਜਾਂਦਾ ਹੈ। ਪਰ ਇਸ ਤਰ੍ਹਾਂ ਦੇ ਜੋ ਮਨ ਦੇ ਰੋਗ ਹਨ, ਉਹ ਸਤਿਗੁਰ ਦੇ ਚਰਨਾਂ ਦੀ ਧੂੜ ਸੇਵਨ ਨਾਲ ਹੀ ਦੂਰ ਹੋ ਜਾਂਦੇ ਹਨ। ਕਮਲ ਬਦਨ ਕੇ ਬਚਨ ਸੁਨੇ ਜਬ ਵੈਦ ਲਛਣ ਨਿੰਦ ਪਿਓ ਤਬ, ਨਿਜ ਮਨ ਕੋ ਮਨ ਸਭ ਹੋਏ ਤਬਈ, ਤੈ ਜੇ ਰੁਜ ਲਖ ਲਿਖਨੇ ਸਭਈ। ਜਦ ਕਮਲ ਦੇ ਮੁਖ ਵਾਲੇ ਭਾਵ ਗੁਰੂ ਜੀ ਇਹ ਵਚਨ ਸੁਣੇ ਤਾਂ ਚਤੁਰ ਵੈਦ ਮਨਸੂਰ ਹੋ ਗਿਆ ਅਤੇ ਉਸ ਨੇ ਨਿੱਜੀ ਮਨ ਨੂੰ ਸਮਝਾਇਆ ਕਿ ਉਸ ਨੂੰ ਇਨਸਾਫ ਕਰਨ ਵਾਲਾ ਮਿਲ ਗਿਆ ਹੈ, ਜਿਸ ਦੇ ਸਾਰੇ ਰੋਗ ਪਛਾਣ ਲਏ ਹਨ। ਕਰ ਬੰਦਤ ਨ ਜਾਣੀ, ਹਉ ਰਿਓ ਕਰ ਜਾਣੀ। ਜਬ ਇੱਛਾ ਕੀਏ ਲੀਲਾ, ਮਹਾਂਪੁਰਖ ਤੁਮ ਗੁਣੀ ਗਹਿਲਾ। ਵੈਦ ਨੇ ਫਿਰ ਦੋਵੇਂ ਹੱਥ ਜੋੜ ਕੇ ਬੰਦਨਾ ਕੀਤੀ ਅਤੇ ਕਿਹਾ, ਮੇਰੀ ਬੇਸਮਝੀ ਕਾਰਨ ਤੁਹਾਨੂੰ ਕੋਈ ਹਾਨੀ ਤਾਂ ਨਹੀਂ ਪੁੱਜੀ ਅਤੇ ਤੁਹਾਨੂੰ ਬਿਮਾਰ ਸਮਝ ਬੈਠਾ ਸੀ ਅਤੇ ਜਿਵੇਂ ਇੱਛਾ ਹੈ ਉਵੇਂ ਹੀ ਕਰੋ, ਇਹ ਤੁਹਾਡੀ ਆਪਣੀ ਲੀਲਾ ਹੈ, ਤੁਸੀਂ ਮਹਾਂਪੁਰਸ਼ ਗੁਣਾਂ ਦੇ ਖਜ਼ਾਨੇ ਹੋ। ਤੁਮਰੇ ਵਚਨ ਨ ਮੋਹਿ ਅਬ ਦਿਆ, ਬਾਨ ਵਚ ਕੋ ਗਿਨੀ ਦਿਆ। ਵਾਨੀ ਉਦਨ ਸੁਰ ਸਾਨੀ, ਲਖ ਲਖੇ ਗਤ ਸਭ ਹੋਏ ਨਿਸਾਨੀ। ਤੁਹਾਡੇ ਬਚਨਾਂ ਨੇ ਮੇਰੀ ਅਵਿਦਿਆ ਨਿਸ਼ਾਨੇ ਤੇ ਤੀਰ ਲਗਾ ਦਿੱਤਾ ਹੈ। ਭਾਵ ਤੁਹਾਡੇ ਬਚਨਾਂ ਨੇ ਮੇਰੀ ਬੇਸਮਝੀ ਦੂਰ ਕਰ ਦਿੱਤੀ ਹੈ। ਰੋਗੀ ਨੂੰ ਫਿਰ ਅਰੋਗੀ ਹੋ ਗਏ ਹਨ ਅਤੇ ਜਾਣ ਲਿਆ ਕਿ ਆਪ ਦੀ ਸ਼ਰਨ ਹੋ ਕੇ ਹੀ ਮੇਰੀ ਇਹ ਹਾਲਤ ਹੋਈ ਹੈ। ਅਬ ਮੁਝ ਕਰ ਕਰੁਣਾ ਕਹੀਏ, ਮਨ ਰੋਗ ਸੀਤਲ ਪਹਿਰੀਏ। ਸ੍ਰੀ ਗੁਰੂ ਕਹਿਓ ਕੋ ਸਤਸੰਗਾ, ਦੀਨ ਤੋਰਨ ਮੈਂ ਹੋਵੰਗਾ। ਹੁਣ ਮੇਰੇ ਤੇ ਇਹ ਕਿਰਪਾ ਕਰੋ ਤੇ ਮੈਂ ਮਨ ਤੁਹਾਡੇ ਸਾਰੇ ਦੁੱਖ ਦੂਰ ਕਰ ਦੇਵਾਂਗਾ। ਅਤੇ ਇਹ ਸੁਣ ਕੇ ਗੁਰੂ ਜੀ ਨੇ ਕਿਹਾ, ਸਤਸੰਗ ਕਰੋ, ਥੋੜ੍ਹੇ ਦਿਨਾਂ ਵਿੱਚ ਹੀ ਤੁਹਾਡੇ ਮਨ ਦੇ ਸਾਰੇ ਰੋਗ ਦੂਰ ਹੋ ਜਾਣਗੇ। ਮਨ ਸੁਖ ਪਾਏ ਕਰੀ ਪਦ ਬੰਦਨ, ਮਾ ਜਾਣੀ ਕੋ ਮਤ ਨਿਕੰਦਨ। ਕਹਿਓ ਸਦਨ ਸੇਵਿਓ ਸੰਗਾ, ਮੋਖ ਉਚਰਤ ਪਾਉਰ ਭਰਮ ਭੰਗਾ। ਮਨ ਵਿੱਚ ਸੁੱਖ ਪਾ ਕੇ ਵੈਦ ਫਿਰ ਦੋਵੇਂ ਹੱਥ ਜੋੜ ਕੇ ਬੰਦਨਾ ਕੀਤੀ ਅਤੇ ਖੋਟੀ ਬੁੱਧੀ ਦਾ ਨਾਸ਼ ਕਰਨ ਵਾਲੇ ਗੁਰੂ ਜੀ ਦੀ ਮਹਿਮਾ ਨੂੰ ਸਮਝਿਆ। ਆਪਣੇ ਘਰ ਗਿਆ ਅਤੇ ਸਤਸੰਗਤ ਵਿੱਚ ਪ੍ਰਭੂ ਦਾ ਸਿਮਰਨ ਕੀਤਾ। ਮੋਖ ਪ੍ਰਾਪਤੀ ਦੇ ਲਾਇਕ ਹੋ ਗਿਆ ਹੈ ਅਤੇ ਦਿਲ ਦੇ ਸਾਰੇ ਵਹਿਮ ਭਰਮ ਨਾਸ ਹੋ ਗਏ ਹਨ। ਅਸਬਿਦ ਵੈਦ ਉਧਾਰ ਕਰ ਸ੍ਰੀ ਗੁਰੂ ਕਰੁਣਾ ਖਾਨ, ਸਦਨ ਬਦਨ ਕੇ ਨਾਮ ਜਪ ਤਰੋ ਤਰੇ ਨਿਤ ਧਿਆਨ। ਇਸ ਤਰ੍ਹਾਂ ਪਰਮ ਕਿਰਪਾਲੂ ਗੁਰੂ ਜੀ ਨੇ ਵੈਦ ਦਾ ਉਧਾਰ ਕੀਤਾ। ਸਦਾ ਆਪਣੇ ਮੁਖ ਨਾਲ ਪ੍ਰਭੂ ਦਾ ਨਾਮ ਜਪੋ ਅਤੇ ਹਿਰਦੇ ਵਿੱਚ ਪ੍ਰਭੂ ਦਾ ਧਾਰਨ ਕਰੋ। ਸ਼੍ਰੀ ਨਾਨਕ ਸੁਖ ਸਿੱਧ ਕੋ ਹੱਥ ਜੋਰ ਪ੍ਰਣਾਮ, ਜਿਸ ਕਰੁਣਾ ਤਬ ਵਡ ਗਨੀ ਪਾਵੈ ਗਤ ਵਿਸਰਾਮ। ਸੁੱਖਾਂ ਦੇ ਖਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੋਵੇਂ ਹੱਥ ਜੋੜ ਕੇ ਨਮਸਕਾਰ ਕਰਦੇ ਹਨ, ਜਿਨ੍ਹਾਂ ਦੀ ਕਿਰਪਾ ਦੇ ਨਾਲ ਵੱਡੇ ਪਾਪੀ ਅਤੇ ਔਗਣਿਆਂ ਦੀ ਆਤਮਿਕ ਆਰਾਮ ਪਾਉਂਦੇ ਹਨ ਅਤੇ ਮਰ ਕੇ ਮੁਕਤੀ ਪ੍ਰਾਪਤ ਕਰਦੇ ਹਨ। ਤੇ ਕਰੁਣਾ ਕੀ ਟੇਕੂ ਅਤਿਤ ਉਦਰਤ ਸਮਝੋ ਏਕੋ, ਰੁਚੀ ਉੱਚੀ ਮਨ ਕੀ ਵਿਦ ਕੀਨਾ, ਮਿਲੈ ਕੋ ਰੋਲੀ ਜਾਉ ਹੀਨਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਮਿਹਰ ਨਾਲ ਆਸਰਾ ਮਿਲਿਆ ਹੈ ਅਤੇ ਮੇਰੇ ਪਾਸ ਦਾ ਨਾ ਸ੍ਰਿਸ਼ਟ ਬੁੱਧੀ ਹੈ ਅਤੇ ਨਾ ਰੋਗ ਲਿਖਣ ਦੀ ਜਾਂਚ ਹੈ। ਮੇਰੇ ਮਨ ਦੀ ਆਪਣੀ ਮੱਤ ਹੀ ਥੋਚੀ ਹੈ ਅਤੇ ਪਰ ਰੁਚੀ ਬੜੀ ਉੱਚੀ ਹੈ ਅਤੇ ਜਿਵੇਂ ਮੰਗ ਤਾਂ ਹੀਰਾ ਕਿਹਾ ਹੈ ਅਤੇ ਪਰ ਮੇਰਾ ਕੌੜੀ ਪ੍ਰਾਪਤ ਕਰਨਾ ਦਾ ਹੀ ਵੀ ਹੱਕ ਨਹੀਂ। ਅੱਜ 14ਵੇਂ ਅਧਿਆਇ ਦੀ ਕਥਾ ਜਿਹੜੀ ਹੈ ਆਰੰਭ ਕੀਤੀ ਹੈ। ਇਹਦੇ ਤੀਜੇ ਪੰਕਤੀ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ, ਸਮਝਾਣਾ ਕਰ ਰਹੇ ਨੇ, ਹੇ ਮਨੁੱਖਾ, ਵੀ ਤੂੰ ਕਿਹੋ ਜਿਹੇ ਕਰਮ ਕਰਦਾ ਹੈ ਜਿਸ ਕਰਮ ਦੇ ਨਾਲ ਪਰ ਜਿਹੜਾ ਮੈਂ ਗ੍ਰੰਥ ਲਿਖ ਰਿਹਾ ਹਾਂ ਉਸ ਦੀ ਮਿਹਰ ਸਦਕਾ ਹੈ। ਭਾਵ ਮੈਂ ਜਿਹੜਾ ਵੀ ਗ੍ਰੰਥ ਲਿਖ ਰਿਹਾ ਹਾਂ, ਮਹਾਰਾਜ ਕਹਿੰਦੇ ਵਚਨ ਕਰਦੇ ਨੇ, ਉਹ ਸਭਨਾਂ ਦਾ ਉਧਾਰ ਕਰਨ ਵਾਸਤੇ ਲਿਖ ਰਿਹਾ ਹਾਂ। ਸ਼੍ਰੀ ਅੰਗਦ ਸੁਣਿਆ ਕਹਿ ਬਾਲਾ, ਸ਼੍ਰੀ ਸਤਿਗੁਰ ਕੀ ਰਸਾਲਾ, ਕੋ ਇੱਕ ਦੀਨ ਪਰ ਰੇ ਤੂੰ, ਬਚੈ ਨਾ ਬੇਦੀ ਕੁਲ ਕੇਤੂ। ਸ਼੍ਰੀ ਬਾਲਾ ਬਿੰਦੂ ਕਹਿੰਦੇ ਹਨ, ਹੇ ਅੰਗਦ ਦੇਵ ਜੀ, ਤੁਸੀਂ ਸਤਿਗੁਰੂ ਜੀ ਦੀ ਪ੍ਰੇਮ ਕਥਾ ਸੁਣੋ। ਕੋਈ ਵੀ ਦਿਨ ਗੁਰੂ ਜੀ ਘਰ ਵਿੱਚ ਹੀ ਰਹੇ ਹਨ ਅਤੇ ਬੇਦੀ ਕੁਲ ਦੇ ਦੁਲਾਰੇ ਬਾਹਰ ਫਿਰਨ ਤੁਰਨ ਨਹੀਂ ਸੀ ਜਾਂਦੇ। ਅਵੈ ਕਰੈ ਕਾਲੂ ਤਾਤੂ, ਬਚਨ ਸੁਨਤ ਵਸਮੈ ਹੋਏ ਚਿੰਤੋ, ਬੋਰ ਦੇ ਮਾਇਆ ਵਰਮੀ, ਹਿਰਦਾ ਸੋ ਤੁਰਕ ਅਨੇਕ ਉਠਾਈ। ਕਦੀ ਤਾਂ ਮਹਿਤਾ ਕਾਲੂ ਨਿਚਾ ਕਰ ਪੈਦਾ ਕਰਦੇ ਹਨ ਅਤੇ ਗੁਰੂ ਜੀ ਦੇ ਬਚਨ ਸੁਣ ਕੇ ਚਿੱਤ ਵਿੱਚ ਬੜਾ ਪ੍ਰਸੰਨ ਹੁੰਦੇ ਨੇ, ਪਰ ਫਿਰ ਮਾਇਆ ਦਾ ਭਰਮਿਆ ਹੋਇਆ ਹਿਰਦੇ ਵਿੱਚ ਕਈ ਪ੍ਰਕਾਰ ਦੇ ਤੁਰਕ ਅਤੇ ਸੰਸੇ ਲੈ ਬੈਠਦਾ ਹੈ ਅਤੇ ਸੋਚਦਾ ਹੈ। ਬਚਨ ਕਹਿਣੇ ਗੁਣਸ਼ਾਲੀ, ਤਨ ਘੁਟਨੇ ਕੀ ਜਾਨ ਨ ਝਾਲੇ। ਸੁਨ ਸੁਨ ਵਚ ਨਰ ਕਰੈ ਵਡਾਈ, ਤਨ ਹਾਨੀ ਇਹ ਭੇਦ ਨਾ ਪਾਈ। ਗੱਲਾਂ ਬਾਤਾਂ ਕਰਨ ਵਿੱਚ ਇਹ ਗੁਣਾਂ ਦਾ ਘਰ ਹੈ, ਪਰ ਧਨ ਖੱਟਣ ਵਿੱਚ ਕੋਈ ਵੀ ਚਾਲ ਨਹੀਂ ਜਾਣਦਾ ਅਤੇ ਇਸ ਤਰ੍ਹਾਂ ਬਚਨ ਸੁਣ ਕੇ ਲੋਕ ਵਡਾਈ ਦਿੰਦੇ ਹਨ, ਪਰ ਆਪਣੀ ਧਨ ਦੇ ਨੁਕਸਾਨ ਦਾ ਇਹ ਭੇਤ ਨਹੀਂ ਜਾਣਦੇ। ਪੁਨ ਰਿਤ ਵਿਰੋਧੀ ਅਮਿਤਾ, ਤੈ ਮੈਂ ਸੁਣੋ ਜੋ ਵਾਰਤਾ। ਤਲਨ ਵਰਜ ਨੀਲ ਸਾਜੀ ਇਹੋ ਕੁਸੰਗ ਨਿਸੈ ਜਗ ਰਾਸੀ। ਫਿਰ ਰੁੱਤ ਬਦਲੀ ਤੇ ਅਜ਼ਲ ਦੀ ਰੁੱਤ ਆ ਗਈ। ਫਿਰ ਇਹ ਸੁਣੋ, ਉਸ ਰੁੱਤ ਵਿੱਚ ਬੀਤੀ ਸਰੋਵਰਾਂ ਵਿੱਚ ਕਮਲਾਂ ਦੀਆਂ ਬਗੀਚੀਆਂ ਦਾ ਇੰਜ ਵਿਨਾਸ਼ ਹੋ ਗਿਆ ਹੈ, ਜਿਵੇਂ ਕੁਦਰਤ ਵਿੱਚ ਕਿਰਤੀ ਨਸ ਜਾਂਦੀ ਹੈ। ਨਿਤ ਗਨ ਕੇਰੇ ਮਹਿਨਾ, ਜਿਉ ਦ੍ਰਿਕ ਸੇਵੈ ਜੇ ਮਿਤਵਾਨਾ। ਮਦ ਤੇਜ ਸੂਰਜ ਕਾ ਜਾਇਓ ਭੁਗਤ ਅਸ ਗਇਓ। ਵੱਡੇ ਲੋਕ ਹਰ ਵੇਲੇ ਅੱਗ ਪਾਸ ਚਿੰਜ ਬੈਠਦੇ ਹਨ, ਜਿਵੇਂ ਰਾਜੇ ਬੁੱਧੀਮਾਨਾਂ ਦੇ ਉਤਸ਼ਾਹਕ ਹੁੰਦੇ ਨੇ, ਭਾਵ ਉਤਸ਼ਾਹ ਹੁੰਦੇ ਨੇ। ਸੂਰਜ ਦਾ ਤੇਜ ਵੀ ਭੱਠਾ ਪੈ ਗਿਆ ਹੈ, ਜਿਵੇਂ ਕਿਸੇ ਬਾਦਸ਼ਾਹ ਦੇ ਆਲਸ ਕੀਤਾ ਹੋਵੇ। ਨਰ ਨਾਰਾਇਣ ਨਰ ਨਾਰਾਇਣ ਕੀ ਸੀਤ ਕਪਾਵਤ, ਮ੍ਰਿਗ ਨੀ ਸੁਨੈ ਸੁਖਾਵਤ। ਆਹੂ ਸਮੇ ਕੋ ਬਿਲ ਜੋਰਾ, ਜਿਉ ਦੁਖ ਦੇਵੈ ਬਿਰਜੈ ਕੋ ਚੋਰਾ। ਇਸਤਰੀਆਂ ਮਰਦਾਂ ਨੂੰ ਠੰਡ ਦੇ ਕੇ ਕੰਬਾ ਛੇੜ ਦਿੰਦਾ ਹੈ ਅਤੇ ਜੰਗਲਾਂ ਵਿੱਚ ਇਹਨਾਂ ਦੀ ਸਰਦੀ ਨੇ ਬਹੁਤ ਤੰਗ ਕੀਤਾ ਹੈ। ਜਿਵੇਂ ਕਿਸੇ ਸਮੇਂ ਰਾਜੇ ਨੇ ਕਮਜ਼ੋਰ ਕਰਕੇ ਚੋਰ ਪਰਜਾ ਨੂੰ ਬਹੁਤ ਦੁਖੀ ਕਰਦੇ ਹਨ। ਵਾਹਿਗੁਰੂ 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 ਵਾਹਿਗੁਰੂ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦਿਓ, ਆਪਣਾ ਨਾਮ ਦਿਓ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਜਾਉ ਰਿਓ, ਨਾਨਕ ਜਾਉ ਰਿਓ। ਵਾਹਿਗੁਰੂ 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 ਵਾਹਿਗੁਰੂ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦਿਓ, ਆਪਣਾ ਨਾਮ ਦਿਓ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਰਿਓ, ਨਾਨਕ ਚਾਉ ਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।